ਤੋਂ ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਜੀ ਮਾਨਸਾ ਪਸ਼ੂਆਂ ਦੀ ਮੰਡੀ ਤੇ। ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਪਸ਼ੂ ਪਹੁੰਚੇ ਹੈ। ਬਾਕੀ ਸਿਰੇ ਆਪਾਂ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ। ਅੱਛਾ, ਕਾਇਕ ਨਾਗ ਹੈ ਜੀ ਆਪਣੇ ਕੋਲੇ ਅੱਜ?
ਆਪਾਂ ਦੋ ਗਾਈਆਂ ਤੇ ਦੋ ਝੋਟੀਆਂ ਲਿਆਂਦੀਆਂ ਹੋਈਆਂ ਜੀ।
ਠੀਕ ਹੈ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਆਹੀ ਮਾਨਸਾ ਹੀ ਹੈ ਜੀ।
ਅੱਛਾ, ਲੋਕਲ ਮਾਨਸਾ ਜੀ। ਤੇ ਪਹਿਲਾਂ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਨਾਨਵੇਂ।
ਹਾਂਜੀ। ਦੁਬਾਰੇ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਨਾਨਵੇਂ।
ਠੀਕ ਹੈ ਜੀ। ਤੇ ਇਹਦੇ ਬਾਰੇ ਦਿਓ ਜਾਣਕਾਰੀ ਜੀ। ਪਹਿਲਣ ਝੋਟੀ ਹੈ ਜੀ ਇਹ?
ਹਾਂ ਜੀ, ਪਹਿਲਣ ਝੋਟੀ ਹੈ, ਕੱਚੀ ਖੀਰੀ ਕੱਟੀ ਹੈ ਜੀ।
ਠੀਕ ਹੈ ਜੀ।
ਸੂਈ ਹੋਈ ਹੈ, ਗਿਆਰਾਂ ਕਿਲੋ ਦੁੱਧ ਦਾ ਪਲੱਸ ਥੱਲੇ।
ਗਿਆਰਾਂ ਪਲੱਸ ਦੁੱਧ ਆ ਬਾਬਾ ਜੀ ਕਹਿੰਦੇ। ਦੇਖ ਸਕਦੇ ਹੋ ਥਣ ਲੇਵਾ ਪੂਰਾ ਇੱਕ ਨੰਬਰ ਹੈ ਜੀ। ਕਾਇਕ ਦਿਨਾਂ ਦੀ ਸੂਈ ਹੈ ਜੀ ਇਹ? ਮਹੀਨੇ ਕੁ ਦੀ ਸੂਈ ਹੋਈ ਹੈ ਜੀ, ਦੇਖ ਸਕਦੇ ਹੋ। ਮੋੜ ਲਿਆਓ ਜੀ,
ਮੋੜਿਆ ਵਾ।
ਮੋੜ ਲਿਆਓ ਬਾਬਾ ਜੀ। ਦੇਖ ਸਕਦੇ ਹੋ ਜੀ, ਪੂਰੀ ਕੁੰਡੀ ਝੋਟੀ ਹੈ ਜੀ, ਪੂਰੀ ਸ਼ਕੀਨ ਆ। ਤੇ ਕੈ ਦੰਦ ਹੈ ਜੀ ਇਹ?
ਦੋ ਦੰਦ ਕੱਟੀ ਹੈ ਜੀ।
ਦੋ ਦੰਦ ਕੱਟੀ ਹੈ ਜੀ। ਤੇ ਮੁੱਲ ਮੱਲ ਜੀ ਇਹਦਾ?
ਇਹਦਾ ਮੁੱਲ ਕੀਤਾ ਅੱਜ ਪਚਾਨਵੇਂ ਹਜ਼ਾਰ ਰੁਪਇਆ।
ਪਚਾਨਵੇਂ ਹਜ਼ਾਰ ਰੁਪਿਆ ਮੁੱਲ ਕਰਿਆ ਜੀ ਬਾਬੇ ਨੇ। ਤੇ ਬਾਕੀ ਸਿਰੇ ਜੀ ਆਪਾਂ ਮੌਕੇ ਤੇ ਕਿੰਨੇ ਦੀ ਕਰ ਦਾਂਗੇ ਜੀ ਮਾਨਤਾਨ ਫਿਰ?
ਮਾਨਤਾਨ ਸਾਡੀ ਪਚਾਸੀ ਹਜ਼ਾਰ ਦੀ ਝਾਕ ਸੀਗੀ, ਹਜੇ ਮੁੱਲ ਘੱਟ ਲੱਗ ਰਿਹਾ ਮੰਡੀ ਦੇ।
ਠੀਕ ਹੈ ਜੀ।
ਮਾਹੌਲ ਮੰਦੀ ਦੇ ਹਿਸਾਬ ਨਾਲ।
ਪਚਾਸੀ ਹਜ਼ਾਰ ਦੀ ਬਾਬਾ ਜੀ ਕਹਿੰਦੇ ਝਾਕ ਸੀਗੀ। ਝੋਟੀ ਦੇਖ ਸਕਦੇ ਹੋ, ਪੂਰੀ ਸ਼ਕੀਨ ਝੋਟੀ ਹੈ। ਤੇ ਉਹ ਥੋੜਾ ਅੱਜ ਮੰਦੇ ਦੇ ਹਿਸਾਬ ਨਾਲ ਬਾਬਾ ਕਹਿੰਦਾ ਘੱਟ ਲੱਗ ਰਿਹਾ ਹੈ। ਕੋਈ ਗੱਲ ਨਹੀਂ, ਫਿਰ ਵੀ ਬਾਬਾ ਪਚਾਸੀ ਚੋਂ ਕਰ ਦੋਗੇ ਜੀ ਮਾਨਤਾਨ ਤਾਂ ਫਿਰ ਵੀ ਬਾਬਾ ਜੀ? ਬਾਬਾ ਕਹਿੰਦਾ ਪੰਜ ਹੋਰ ਕਰ ਦਾਂਗੇ, ਅੱਸੀ ਹਜ਼ਾਰ ਦੀ ਝੋਟੀ ਮਿਲ ਜੂ ਜੀ। ਦੇਖ ਸਕਦੇ ਹੋ ਥਣ ਲੇਵਾ ਕੱਲਾ ਕੱਲਾ ਥਣ ਹੈ ਜੀ ਪੂਰਾ, ਦੇਖ ਸਕਦੇ ਹੋ। ਤੇ ਦੂਜਾ ਨਾਗ ਜੀ ਕਿਹੜਾਗਾ? ਦੂਜੀ ਆ ਗਈ ਜੀ ਝੋਟੀ, ਦੇਖ ਸਕਦੇ ਹੋ। ਦੂਜੀ ਝੋਟੀ ਇਹ ਹੈ ਜੀ। ਇਹ ਕਿੰਨੇ ਸੂਈ ਆ ਗਈ ਜੀ? ਲੇਵਾ ਇਹਦਾ ਵੀ ਮੜੀ ਤੋੜ ਕੇ ਦਿਖਾਇਓ ਜੀ। ਇਹ ਇੱਧਰ ਦੇਖ ਸਕਦੇ ਹੋ ਜੀ, ਬਾਬਾ ਜੀ ਤੋੜ ਕੇ ਦਿਖਾਉਂਦੇ ਆ ਥਣ ਲੇਵਾ। ਇਹ ਵੀ ਦੇਖੋ ਜੀ, ਪੂਰਾ ਵਧੀਆ ਥਣ ਕੁਆਲਿਟੀ ਹੈ ਜੀ, ਦੇਖ ਸਕਦੇ ਹੋ। ਤੇ ਮਗਰ ਕੀ ਹੈ ਜੀ ਇਹਦੇ? ਇਹਦੇ ਮਗਰ ਕੱਟੀ ਹੈ ਜੀ। ਤੇ ਉਹਦੇ ਕੀ ਸੀਗਾ ਜੀ? ਉਹਦੇ ਮਗਰ ਕੱਟਾ ਸੀ ਪਹਿਲਣ ਮਗਰ। ਇਹ ਦੂਜੇ ਸੂਏ ਜੀ? ਇਹ ਵੀ ਪਹਿਲਣ ਹੈ, ਇਹ ਵੀ ਪਹਿਲਣ ਹੈ ਜੀ, ਦੇਖ ਸਕਦੇ ਹੋ। ਇਹਦੇ ਮਗਰ ਕੱਟੀ ਹੈ ਜੀ। ਤੇ ਮੋੜ ਲਿਆਓ ਜੀ।
ਐ ਫਿਰ ਦੇਖੀਏ।
ਦੇਖ ਸਕਦੇ ਹੋ ਆਹ ਕੱਟੀ ਹੈ ਜੀ। ਕਿੰਨੇ ਕੁ ਚਿਰ ਦੀ ਸੂਈ ਹੈ ਜੀ ਇਹ?
ਇਹ ਮਹੀਨੇ ਕੁ ਦੀ ਸੂਈ ਹੈ ਜੀ।
ਮਹੀਨੇ ਕੁ ਦੀ ਸੂਈ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਬਾਬਾ ਜੀ ਫਿਰ?
ਦੁੱਧ ਹੈਗਾ ਗਿਆਰਾਂ ਕਿਲੋ ਥੱਲੇ।
ਗਿਆਰਾਂ ਕਿਲੋ ਦੁੱਧ ਹੈ ਜੀ, ਠੀਕ ਹੈ। ਤੇ ਉਹ ਥਣ ਪੂਰੀ ਚਵਾਈ ਚਬੂਈ ਦੀ ਪੋਲੀ ਹੈ ਜੀ ਪੂਰੀ?
ਪੂਰਾ ਵਧੀਆ ਜੀ, ਚੋ ਕੇ ਦੇਖੋ ਜੇ ਕੋਈ ਮਰਜ਼ੀ ਹੈ।
ਬਾਬਾ ਜੀ ਕਹਿੰਦੇ ਚੋਕੇ ਦੇਖ ਸਕਦੇ ਹੋ, ਪੂਰੀ ਪੋਲੀ ਹੈ ਤੇ ਪੂਰੀ ਸੀਲ ਕੱਟੀ ਹੈ ਜੀ, ਦੇਖ ਸਕਦੇ ਹੋ। ਕਿਵੇਂ ਮਰਜ਼ੀ ਹੱਥ ਕੱਲਾ ਲਾਈ ਜਾਓ, ਕੋਈ ਡਰਦੀ ਕੱਲਾ ਨਹੀਂ ਹੈਗੀ। ਤੇ ਇਹਦਾ ਮੁੱਲ ਮੱਲ ਕਿੰਨਾ ਹੈ ਜੀ ਫਿਰ ਬਾਬਾ ਜੀ?
ਇਹਦਾ ਮੁੱਲ ਇੱਕ ਪੰਜ ਕੀਤਾ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਿਆ ਮੁੱਲ ਹੈ। ਤੇ ਦੇਣੀ ਕਿੰਨੇ ਦੀ ਹੈ ਜੀ ਮੌਕੇ ਤੇ ਆਪਾਂ?
ਇਹਦੀ ਨੱਬੇ ਹਜ਼ਾਰ ਦੀ ਝਾਕ।
ਨੱਬੇ ਹਜ਼ਾਰ ਦੀ ਝਾਕ ਸੀ ਬਾਬਾ ਜੀ ਕਹਿੰਦੇ, ਬਾਕੀ ਸਿਰੇ ਮੌਕੇ ਤੇ ਮਾਨ ਤਾਨ ਕਰ ਦੇਣਗੇ ਬਾਬਾ ਜੀ ਤੁਹਾਨੂੰ, ਦੇਖ ਸਕਦੇ ਹੋ। ਤੇ ਮੋਬਾਈਲ ਨੰਬਰ ਆਪਣਾ ਦੁਬਾਰੇ ਫੇਰ ਦੱਸ ਦਿਓ ਜੀ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਨਾਨਵੇਂ।
ਹਾਂਜੀ। ਠੀਕ ਹੈ, ਜੇ ਕਿਸੇ ਨੇ ਕੋਈ ਵੀ ਮੱਝ ਲੈਣੀ ਹੈ ਤਾਂ ਬਾਬੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਕੋਲੇ ਰੋਜ਼ ਹੀ ਹੁੰਦੀਆਂ ਹੋਣਗੀਆਂ ਜੀ, ਇੱਕ ਦੋ ਨਗ ਤਾਂ ਆਪਣੇ ਕੋਲੇ ਪੱਕੀ ਹੁੰਦੇ ਆ ਬਾਬਾ ਜੀ?
ਹਾਂ ਜੀ, ਕਾਰੋਬਾਰ ਕਰਦੇ ਆ, ਇੱਕ ਦੋ ਰੋਜ਼ ਲੈਨੇ ਆ, ਇੱਕ ਦੋ ਵੇਚ।
ਠੀਕ ਠੀਕ ਹੈ, ਜੇ ਕਿਸੇ ਨੇ ਵੇਚਣੀ ਆ ਬਾਬੇ ਨਾਲ ਤਾਂ ਵੀ ਸੰਪਰਕ ਕਰ ਸਕਦੇ ਹੋ ਜੀ, ਜੇ ਖਰੀਦਣੀ ਆ ਤਾਂ ਵੀ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।